ਸਤਿ ਸ਼੍ਰੀ ਅਕਾਲ ਜੀ, ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਕਹਿੰਦੇ ਆ ਸਾਥ ਲਈ, ਕਿਸੇ ਦੇ ਸਾਥ ਲਈ ਸਵਾਰਥ ਛੱਡ ਦੇਣਾ ਚਾਹੀਦਾ, ਪਰ ਸਵਾਰਥ ਲਈ ਕਿਸੇ ਦਾ ਸਾਥ ਨਹੀਂ ਛੱਡਣਾ ਚਾਹੀਦਾ। ਕਿ ਇੰਨੇ ਵੀ ਜ਼ਿਆਦਾ ਕੋਰੇ ਕਰਾਰੇ ਨਾ ਹੋਵੋ ਕਿ ਕੋਈ ਥੁੱਕ ਦੇ, ਤੇ ਇੰਨੇ ਮਿੱਠੇ ਵੀ ਨਾ ਹੋਵੋ ਕਿ ਕੋਈ ਖਾ ਜਾਵੇ। ਇਹ ਗੱਲਾਂ ਜਿਹੜੀਆਂ ਨੇ ਨਾ, ਬੇਸ਼ੱਕ ਆਪਾਂ ਨੂੰ ਲੱਗਦਾ ਕਿ ਗੱਲਾਂ ਹੀ ਨੇ, ਪਰ ਦੁਨੀਆਂਦਾਰੀ ਦੇ ਵਿੱਚ ਇਹ ਚੀਜ਼ਾਂ ਚੱਲਦੀਆਂ ਨੇ। ਕਈ ਵਾਰੀ ਅਸੀਂ ਕਿਸੇ ਰਿਸ਼ਤੇ ਦੇ ਲਈ, ਕਿਸੇ ਦੇ ਸਾਥ ਦੇ ਲਈ ਬਹੁਤ ਕੁਝ ਆਪਣਾ ਨਿਛਾਵਰ ਕਰ ਦਿੰਦੇ ਹਾਂ, ਬਹੁਤ ਕੁਝ ਸਹਿ ਜਾਂਦੇ ਹਾਂ, ਬਹੁਤ ਕੁਝ ਮਹਿਸੂਸ ਹੋਣ ਦੇ ਬਾਵਜੂਦ ਵੀ ਬੋਲਦੇ ਨਹੀਂ ਕਿ ਕਿਤੇ ਸਾਥ ਨਾ ਖਤਮ ਹੋ ਜੇ। ਅਟੈਚਮੈਂਟ ਹੀ ਇੰਨੀ ਹੁੰਦੀ ਆ, ਪਿਆਰ ਹੀ ਇੰਨਾ ਹੁੰਦਾ ਏ ਕਿ ਕਿਸੇ ਦੀਆਂ ਕਮੀਆਂ ਦਿਖਦੀਆਂ ਹੀ ਨਹੀਂ। ਜੇ ਦਿਖਦੀਆਂ ਨੇ ਤਾਂ ਜਦੇ ਅਸੀਂ ਇਗਨੋਰ ਮਾਰ ਦਿੰਦੇ ਹਾਂ, ਚੱਲ ਕੋਈ ਨਹੀਂ, ਚਲੋ। ਇਹ ਨਹੀਂ ਕਿ ਤੁਸੀਂ ਕਮੀਆਂ ਹੀ ਦੇਖਣੀਆਂ, ਜਿੱਥੇ ਪਿਆਰ ਹੋਵੇ ਉੱਥੇ ਕਮੀਆਂ ਤੇ ਪਰਦੇ ਪੈ ਵੀ ਜਾਂਦੇ ਆ, ਇਹ ਗੱਲ ਸਹੀ ਆ। ਸਾਥ ਲਈ ਬਹੁਤ ਕੁਝ ਬੰਦਾ ਸਹਿ ਵੀ ਜਾਂਦਾ ਹੈ, ਪਰ ਇੱਕ ਗੱਲ ਤੇ ਜ਼ਰੂਰ ਹੈ ਨਾ ਕਿ ਸਾਥ ਤੇ ਸਵਾਰਥ ਅਗਰ ਹੋ ਸਕਦਾ ਤੁਹਾਡੇ ਮਨ 'ਚ ਨਾ ਹੋਵੇ ਉਸ ਪ੍ਰਤੀ ਸਵਾਰਥ ਜਿਸ ਦਾ ਤੁਸੀਂ ਹਰ ਤਰੀਕੇ ਨਾਲ ਸਾਥ ਮਾਣ ਰਹੇ ਹੋ, ਪਰ ਕਈ ਵਾਰੀ ਸਾਹਮਣੇ ਵਾਲੇ ਦਾ ਤੇ ਇੱਥੇ ਹੁੰਦਾ ਹੈ ਨਾ, ਹੋ ਸਕਦਾ ਉਹ ਰਿਸ਼ਤਾ ਇਸੇ ਕਰਕੇ ਹੀ ਕਰ ਰਹੇ ਆ ਕਿ ਬਸ ਫਾਇਦਾ ਹੀ ਲੈਣਾ, ਫਾਇਦਾ ਹੀ ਲੈਣਾ ਤੇ ਹਮੇਸ਼ਾ ਫਾਇਦਾ ਹੀ ਲੈਣਾ। ਸਮਝਦਾਰ ਉਹ ਹੈ ਜੀ, ਸਮਝਦਾਰ ਉਹ ਹੈ ਜੋ ਚੀਜ਼ ਨੂੰ ਸਮਝ ਕੇ ਅਹਿਸਾਸ ਦਵਾ ਦੇਣਾ ਚਾਹੀਦਾ ਅਗਲੇ ਨੂੰ, ਸਾਹਮਣੇ ਵਾਲੇ ਨੂੰ, ਕਿ ਭਾਈ ਇੱਥੇ ਇੱਦਾਂ ਸੀ, ਮੈਨੂੰ ਇੱਦਾਂ ਲੱਗਿਆ, ਅਗਰ ਇੱਦਾਂ ਮੈਨੂੰ ਲੱਗਿਆ ਮੈਂ ਉਹਦਾ ਕਾਰਨ ਵੀ ਦੱਸ ਦਿਆਂ ਕਿ ਇਸ ਕਰਕੇ ਲੱਗਿਆ, ਜੇ ਤੁਸੀਂ ਇਸ ਦੀ ਮੈਨੂੰ ਸਫਾਈ ਦੇ ਦਿਓ ਤਾਂ ਚੰਗੀ ਗੱਲ ਹੈ, ਕਲੈਰਿਟੀ ਹੋ ਜਾਏਗੀ। ਮਨ 'ਚ ਰੱਖਣ ਨਾਲੋਂ ਚੰਗਾ ਹੈ ਕਹਿ ਦੇਣਾ। ਮਨ 'ਚ ਰੱਖੀ ਚੀਜ਼ ਹਮੇਸ਼ਾ ਬੋਝ ਬਣ ਜਾਂਦੀ ਹੈ, ਮਨ 'ਤੇ ਨਹੀਂ ਦਿਮਾਗ 'ਤੇ। ਦਵਾਈ ਦਿਮਾਗ ਦੀ ਚੱਲਦੀ ਹੈ, ਮਨ ਦੀ ਘੱਟ ਚੱਲਦੀ ਹੈ। ਡਿਪਰੈਸ਼ਨ ਭਾਵੇਂ ਮਨ ਦਿੰਦਾ ਹੈ, ਪਰ ਦਿਮਾਗੀ ਦਵਾਈ ਚੱਲਦੀ ਹੈ ਹਮੇਸ਼ਾ। ਅਗਲਾ ਕਹਿੰਦਾ ਇਹਦਾ ਦਿਮਾਗ ਹੀ ਨਹੀਂ ਕੰਮ ਕਰਦਾ। ਕੋਈ ਕਹਿੰਦਾ ਕਿਸੇ ਦਾ ਮਨ ਨਹੀਂ ਕੰਮ ਕਰਦਾ? ਨਹੀਂ ਕਹਿੰਦੇ। ਕਿਉਂ ਕਹਿਣਗੇ? ਕਿਉਂਕਿ ਕੁਦਰਤ ਨੇ ਸਭ ਤੋਂ ਉੱਤੇ ਦਿਮਾਗ ਦਿੱਤਾ ਹੈ ਤੇ ਯੂਜ਼ ਵੀ ਸਾਨੂੰ ਇਹੀ ਕਰਨਾ ਚਾਹੀਦਾ। ਤੇ ਹਰ ਤਰ੍ਹਾਂ ਨਾਲ ਕਿਸੇ ਵੀ ਰਿਸ਼ਤੇ ਵਿੱਚੋਂ, ਤੁਸੀਂ ਕਿਸੇ ਵੀ ਰਿਸ਼ਤੇ ਵਿੱਚੋਂ, ਜਿੱਦਾਂ ਹੁਣ ਕੱਲ੍ਹ ਵੈਲੈਂਟਾਈਨ ਡੇ, ਅੱਜ 13 ਤਰੀਕ ਆ, 13 ਫਰਵਰੀ 2024 ਦਿਨ ਮੰਗਲਵਾਰ ਦਾ। ਅੱਜ ਆਪਾਂ ਜੇ ਦੇਖੀਏ ਤਾਂ ਬੁੱਧਵਾਰ ਤੇ ਵੈਲੈਂਟਾਈਨ ਡੇ ਤੇ ਆਪਾਂ ਵੀਡੀਓ ਤੁਹਾਨੂੰ ਪਾਣੀ ਆ, ਪਰ ਰਿਸ਼ਤਿਆਂ ਦੀ ਗੱਲ ਤੇ ਆਪਾਂ ਸਿਰਫ ਇੰਨੀ ਕੁ ਕਰਨੀ ਆ ਕਿ ਕਿਸੇ ਵੀ ਤਰ੍ਹਾਂ ਨਾਲ ਕਿਤੇ ਵੀ ਸਾਥ ਜਾਂ ਸਵਾਰਥ, ਸਾਥ ਦੇ ਵਿੱਚ ਸਵਾਰਥ ਮਿਲਿਆ ਹੋਵੇ ਤਾਂ ਉਹ ਸਾਥ ਮਾਇਨੇ ਨਹੀਂ ਰੱਖਦਾ, ਤੇ ਜਿੱਥੇ ਪਿਆਰ ਹੋਵੇ, ਮੁਹੱਬਤ ਹੋਵੇ, ਉੱਥੇ ਕਮੀਆਂ ਵੀ ਮਾਇਨੇ ਨਹੀਂ ਰੱਖਦੀਆਂ। ਪਰ ਸਮਝਦਾਰੀ ਮਾਇਨੇ ਰੱਖਦੀ ਆ, ਸਾਇੰਸ ਮਾਇਨੇ ਰੱਖਦੀ ਆ, ਲੌਜਿਕ ਮਾਇਨੇ ਰੱਖਦਾ ਏ। ਅੱਖੀਂ ਦੇਖ ਕੇ ਮੱਖੀ ਨਿਗਲੀ ਨਹੀਂ ਜਾਂਦੀ, ਇਹ ਕਹਾਵਤ ਐਵੇਂ ਨਹੀਂ ਬਣੀ। ਜੇ ਪਤਾ ਲੱਗ ਜਾਵੇ ਨਾ ਕਿ ਕਿੱਥੇ ਕੋਈ ਸਾਨੂੰ ਯੂਜ਼ ਕਰ ਰਿਹਾ, ਪਹਿਲਾਂ ਕਹੋ, ਪਹਿਲਾਂ ਦੇਖੋ, ਫਿਰ ਕਹੋ, ਫਿਰ ਮਹਿਸੂਸ ਕਰੋ ਹਰ ਚੀਜ਼ ਨੂੰ, ਤੇ ਉਸ ਤੋਂ ਬਾਅਦ ਇਹ ਤੇ ਬੇਵਕੂਫੀ ਹੋਈ ਨਾ, ਤੇ ਫਿਰ ਵੀ ਅਸੀਂ ਸਹਿ ਰਹੇ ਹਾਂ।
ਤੇ ਫਿਰ ਕਿਹਦਾ ਕਸੂਰ? ਨਹੀਂ ਜੀ, ਸਾਡੀ ਕਿਸਮਤ, ਕਿਸਮਤ ਕੁਸਮਤ ਕੋਈ ਕਸੂਰ ਨਹੀਂ ਹੁੰਦਾ। ਵਕਤ ਨੇ ਤੁਹਾਨੂੰ ਵਕਤ ਅਨੁਸਾਰ ਪਾਵਰ ਤੇ ਦਿਮਾਗ ਅਨੁਸਾਰ ਸੋਚ ਸ਼ਕਤੀ ਤੇ ਪਲੈਨਿੰਗ ਤੇ ਦੁਨੀਆਦਾਰੀ ਦਿੱਤੀ ਆ। ਤੇ ਦੁਨੀਆਦਾਰੀ ਦੇ ਵਿੱਚ ਜੋ ਰਸਤੇ ਅਸੀਂ ਆਪਣੇ ਲਈ ਚੁਣ ਰਹੇ ਹਾਂ, ਜੋ ਰਸਤੇ ਅਸੀਂ ਆਪਣੇ ਲਈ ਚੁਣ ਰਹੇ ਹਾਂ, ਉਹ ਰਸਤੇ ਤੇ ਅਸੀਂ ਹੀ ਚੱਲਣਾ ਹੈ। ਕਿਸੇ ਦਾ ਕਿੱਥੇ ਤੱਕ ਕਿੰਨਾ ਸਾਥ ਲਿਖਿਆ, ਇਹ ਠੀਕ ਹੈ, ਕੁਦਰਤ ਹੈ, ਪਰ ਇਹ ਕਿ ਅਗਲੇ ਨੂੰ ਚਿਪਕਾ ਚਿਪਕਾ ਕੇ ਨਾਲ ਰੱਖਣਾ, ਨਹੀਂ ਜੀ ਨਹੀਂ, ਮਰ ਜਾਂਗੇ ਤੁਹਾਡੇ ਬਿਨਾਂ। ਨਾਲ ਨਹੀਂ ਆਇਆ ਕੋਈ, ਨਾਲ ਨਹੀਂ ਜਾਣਾ ਕਿਸੇ ਨੇ। ਤੇ ਇਸ ਕਰਕੇ ਹਮੇਸ਼ਾ ਰਿਸ਼ਤਿਆਂ ਨੂੰ ਇਮਾਨਦਾਰੀ ਨਾਲ ਨਿਭਾਓ, ਬਿਲਕੁਲ ਸਹੀ ਤਰੀਕੇ ਨਾਲ ਹਰ ਚੀਜ਼ ਕਰੋ। ਅਗਰ ਅਗਲਾ ਚਲਾਕੀਆਂ ਕਰਦਾ ਤਾਂ ਤੁਸੀਂ ਵੀ ਘੱਟ ਨਾ ਹੋਵੋ। ਠੀਕ ਹੈ, ਓਕੇ, ਫਿਰ ਬਾਏ, ਗੁੱਡ ਨਾਈਟ ਵਾਲੀ ਗੱਲ ਹੋ ਜਾਂਦੀ ਹੈ ਨਾ ਕਿ ਠੀਕ ਹੈ ਬਾਈ, ਫਿਰ ਜਿੱਦਾਂ ਅਗਲਾ ਚੱਲਦਾ ਉੱਦਾਂ ਚੱਲਣ ਦੇਣਾ ਚਾਹੀਦਾ ਹਰ ਚੀਜ਼ ਨੂੰ। ਇਸ ਕਰਕੇ ਜ਼ਰੂਰੀ ਨਹੀਂ ਹੈ ਕਿ ਦੇਖੀਆਂ ਜਾਣ ਵਾਲੀਆਂ ਚੀਜ਼ਾਂ ਤੇ ਵਕਤ ਦੀਆਂ ਚੀਜ਼ਾਂ ਜੋ ਨੇ ਉਹੀ ਪਾਵਰਫੁੱਲ ਹੁੰਦੀਆਂ ਨੇ। ਕਹਿੰਦੇ ਇੱਕ ਗੱਲ ਹੋਰ ਹੈ, ਕਹਿੰਦੇ ਸਮਾਂ ਇਨਸਾਨ ਨੂੰ ਸਫਲ ਬਣਾਉਂਦਾ ਹੈ, ਸਮਾਂ ਇਨਸਾਨ ਨੂੰ ਸਫਲ ਬਣਾਉਂਦਾ ਹੈ, ਸਾਥ ਇਨਸਾਨ ਨੂੰ ਸੌਖਾ ਕਰਦਾ ਹੈ। ਕਿਸੇ ਦਾ ਸਾਥ ਇਨਸਾਨ ਨੂੰ ਵਕਤ ਕੱਢਣ ਲਈ ਸੌਖਾ ਕਰਦਾ ਹੈ, ਸਮੇਂ ਨੂੰ ਸੌਖਾ ਕਰਦਾ, ਇਹ ਵੀ ਕਹਿ ਸਕਦੇ ਹਾਂ ਆਪਾਂ। ਪਰ ਸਮੇਂ ਦਾ ਸਹੀ ਇਸਤੇਮਾਲ ਜੋ ਹੈ ਉਹ ਇਨਸਾਨ ਨੂੰ ਸਫਲਤਾ ਦਿੰਦਾ ਹੈ। ਇਹ ਸੱਚਾਈ ਹੈ ਨਾ, ਮੰਨਦੇ ਹੋ ਨਾ ਇਹ ਚੀਜ਼? ਦੇਖੋ ਤਾਂ ਸਹੀ ਲੌਜਿਕ ਕਿੰਨਾ ਵਧੀਆ। ਚਲੋ, ਸਮੇਂ ਦਾ ਸਹੀ ਇਸਤੇਮਾਲ ਕਰਾਂਗੇ ਆਪਾਂ। ਅੱਜ 13 ਫਰਵਰੀ 2024 ਦਿਨ ਮੰਗਲਵਾਰ ਦੀ ਗੱਲ, ਚਤੁਰਥੀ ਤਿਥੀ, ਸ਼ੁਕਲ ਪੱਖ ਚੱਲ ਰਿਹਾ, ਮਾਘ ਮਹੀਨੇ ਦਾ, ਉੱਤਰਾ ਭਾਦਰਾ ਪਦ ਨਕਸ਼ਤਰ 12:36 ਤੱਕ ਤੇ ਸੰਧਿਆ ਯੋਗ ਰਹੇਗਾ। ਗ੍ਰਹਿਾਂ ਦੇ ਮੁਤਾਬਕ ਚੰਦਰ ਰਾਹੂ ਦਾ ਗ੍ਰਹਿਣ ਯੋਗ ਬਣਿਆ ਮੀਨ ਰਾਸ਼ੀ ਵਿੱਚ। ਚੰਦਰਮਾ ਜੋ ਹੈ ਉੱਤਰਾ ਭਾਦਰਾ ਪਦ ਯਾਨੀ ਸ਼ਨੀ ਦੇ ਨਕਸ਼ਤਰ 'ਚ ਦੁਪਹਿਰ ਤੱਕ, ਉਸ ਤੋਂ ਬਾਅਦ ਬੁੱਧ ਦੇ ਨਕਸ਼ਤਰ 'ਚ ਚੱਲੇਗਾ, ਗੰਡਮੂਲ ਸ਼ੁਰੂ ਹੋ ਜਾਣਗੇ। ਗ੍ਰਹਿਾਂ ਦੇ ਮੁਤਾਬਕ ਚੰਦਰ ਰਾਹੂ ਦਾ ਗ੍ਰਹਿਣ ਯੋਗ, ਸੂਰਜ ਬੁੱਧ ਸ਼ੁੱਕਰ ਮੰਗਲ ਮਕਰ ਰਾਸ਼ੀ ਵਿੱਚ, ਸ਼ਨੀ ਚੱਲ ਰਿਹਾ ਕੁੰਭ ਰਾਸ਼ੀ ਵਿੱਚ, ਸੌਰੀ ਗਲਤ ਹੋ ਗਿਆ, 13 ਫਰਵਰੀ 2025 ਹੈ ਜੀ, 24 ਬੋਲਿਆ ਗਿਆ, 2025। ਤੇ ਦੇਖੋ 13 ਫਰਵਰੀ 2025 ਦੀ ਗੱਲ ਕਰਨੀ ਆਪਾਂ ਤੇ ਗੱਲ ਕਰ ਦਿੱਤੀ ਆ ਮੰਗਲਵਾਰ ਦੀ, ਆਪਾਂ ਕਰਨੀ ਆ ਗੱਲ ਅੱਜ ਵੀਰਵਾਰ ਦੀ, 13 ਫਰਵਰੀ 2025 ਦਿਨ ਵੀਰਵਾਰ ਹੈ ਨਾ। ਤੇ ਪ੍ਰਤੀਪਦਾ ਤਿਥੀ ਹੈ, ਯਾਨੀ ਕਿ ਕ੍ਰਿਸ਼ਨ ਪੱਖ ਆਰੰਭ ਹੋ ਗਿਆ ਅੱਜ ਤੋਂ, ਔਰ ਕੱਲ ਪੂਰਨਮਾਸ਼ੀ ਸੀਗੀ ਹੈ ਨਾ, ਤੇ ਹੁਣ 15 ਦਿਨ ਹਨੇਰ ਪੱਖ ਚੱਲੇਗਾ, ਸ਼ੁਭਨ ਯੋਗ ਰਹੇਗਾ। ਚੰਦਰਮਾ ਦੀ ਗੱਲ ਕੀਤੀ ਜਾਵੇ ਤਾਂ ਚੰਦਰਮਾ ਸ਼ੁੱਕਰ ਨਾਲ, ਸ਼ੁੱਕਰ ਰਾਹੂ ਦੀ ਜੁਤੀ ਤੇ ਚੰਦਰਮਾ ਬਿਰਾਜਮਾਨ ਸੂਰਜ ਦੇ ਬਿਲਕੁਲ ਸਾਹਮਣੇ। ਭਾਵੇਂ ਪੂਰਨਮਾਸ਼ੀ ਦਾ ਪੱਖ ਖਤਮ ਹੋ ਗਿਆ, ਪਰ ਸੂਰਜ ਬੁੱਧ ਤੇ ਸ਼ਨੀ ਦੀ ਯੁਤੀ ਚੰਦਰ ਦੇ ਬਿਲਕੁਲ ਸਾਹਮਣੇ ਅੱਜ ਰਵੇਗੀ। ਚੰਦਰਮਾ ਰਵੇਗਾ ਤਕਰੀਬਨ ਨਕਸ਼ਤਰ 'ਚ, ਮਘਾ ਨਕਸ਼ਤਰ, ਕੇਤੂ ਦੇ ਨਕਸ਼ਤਰ 'ਚ, ਠੀਕ ਹੈ।
ਜੋ ਨਕਸ਼ਤਰ ਚੱਲ ਰਿਹਾ ਉਸ ਮੁਤਾਬਕ, ਕਿਉਂਕਿ ਪ੍ਰਤੀਪਦਾ ਤਿਥੀ ਹੈ, ਮਘਾ ਨਕਸ਼ਤਰ, ਰਾਤ ਨੂੰ 9:08 ਤੱਕ ਜਨਮ ਲੈਣ ਵਾਲੇ ਬੱਚੇ ਨੂੰ ਗੰਢਮੂਲ ਦੀ ਪੂਜਾ ਲੱਗਣੀ ਹੈ, ਤਾਂ ਇਸ ਕਰਕੇ ਕੀ ਪ੍ਰਭਾਵ ਪਵੇਗਾ ਗ੍ਰਹਿਾਂ ਤੇ, ਇਸ ਬਾਰੇ ਆਪਾਂ ਚਰਚਾ ਕਰਾਂਗੇ। ਉਹੀ ਨਾ, ਸਮੇਂ ਦਾ ਸਹੀ ਇਸਤੇਮਾਲ ਇਨਸਾਨ ਨੂੰ ਸਫਲ ਬਣਾਉਂਦਾ ਹੈ। ਸਭ ਤੋਂ ਪਹਿਲਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਦੀ ਗੱਲ ਕਰਦੇ ਹਾਂ। ਮੇਸ਼ ਰਾਸ਼ੀ ਵਾਲਿਆਂ ਦੇ ਲਈ ਗ੍ਰਹਿਾਂ ਦੇ ਮੁਤਾਬਕ ਜੋ 7:30 ਵਜੇ ਤੋਂ ਲੈ ਕੇ 9, ਨਹੀਂ, ਮੈਂ ਰਾਹੂ ਕਾਲ ਦਾ ਟਾਈਮ ਤੁਹਾਨੂੰ ਦੱਸ ਦਵਾਂ ਕਿ ਅੱਜ ਦੇ ਦਿਨ ਵੀਰਵਾਰ ਵਾਲੇ ਦਿਨ ਰਾਹੂ ਕਾਲ ਦਾ ਟਾਈਮ ਕੀ ਰਹਿਣ ਵਾਲਾ ਹੈ, ਤੇ ਯੰਤਰੀ ਤੋਂ ਦੇਖ ਕੇ ਦੱਸਦੀ ਹਾਂ ਮੈਂ ਤੁਹਾਨੂੰ। 1:30 ਵਜੇ ਤੋਂ ਲੈ ਕੇ 3 ਵਜੇ ਦਾ ਟਾਈਮ ਰਾਹੂ ਕਾਲ ਦਾ ਰਹੇਗਾ, 1:30 ਤੋਂ 3, ਠੀਕ ਹੈ। ਚੱਲਦੇ ਕੰਮਾਂ ਦਾ ਕੋਈ ਪਰਹੇਜ਼ ਨਹੀਂ ਹੈ, ਪਰ ਸਮੇਂ ਨੂੰ ਜਾਂਚ ਲੈਣਾ ਚਾਹੀਦਾ ਜੇ ਕੋਈ ਸ਼ੁਭ ਕੰਮ, ਸ਼ੁਭ ਕਾਰਜ ਕਰਨਾ ਹੋਵੇ ਤਾਂ, ਓਕੇ। ਤੇ ਜੋ ਵੀਰਵਾਰ ਵਾਲੇ ਦਿਨ ਫੱਗਣ ਦਾ ਕ੍ਰਿਸ਼ਨ ਪੱਖ ਆਰੰਭ, ਗੰਢਮੂਲ ਰਾਤ ਨੂੰ 9:07 ਤੱਕ ਰਹਿਣ ਵਾਲੇ ਆ। ਔਰ ਸਭ ਤੋਂ ਪਹਿਲਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਦੀ ਗੱਲ ਕਰੀਏ ਤਾਂ ਮੇਸ਼ ਰਾਸ਼ੀ ਵਾਲਿਆਂ ਦੇ ਲਈ ਜੋ ਸਿਤਾਰੇ ਚੱਲ ਰਹੇ ਨੇ, ਕਿਉਂਕਿ ਚੰਦਰਮਾ ਜੋ ਹੈ ਉਹ ਬਿਰਾਜਮਾਨ ਹੈ ਤੁਹਾਡੀ ਰਾਸ਼ੀ ਤੋਂ ਤਕਰੀਬਨ ਅੱਜ ਵੀ ਪੰਜਵੇਂ ਸਥਾਨ ਤੇ। ਪੰਜਵਾਂ ਸਥਾਨ ਸੋਚਦਾ ਹੈ, ਫੈਸਲੇ ਹੱਕ 'ਚ ਹੋਣਗੇ, ਕੰਮਕਾਰ ਅੱਛਾ ਹੋਏਗਾ। ਔਲਾਦ ਨੂੰ ਲੈ ਕੇ ਚਿੰਤਾਵਾਂ ਨੇ ਤਾਂ ਉਹਨਾਂ ਨਾਲ ਬੈਠ ਕੇ ਗੱਲ ਕਰ ਲੈਣੀ ਚਾਹੀਦੀ ਹੈ। ਮਿਸ਼ਰੀ ਦਾ ਸੇਵਨ ਕਰਕੇ ਦਿਨ ਦੀ ਸ਼ੁਰੂਆਤ ਕਰੋ, ਕਾਲਾਪਨ ਤੋਂ ਬਚੋ, ਕਾਲਾ ਨੀਲਾ ਰੰਗ ਨਾ ਪਾਓ। ਟੌਰਸ ਬ੍ਰਿਖ ਰਾਸ਼ੀ ਵਾਲਿਆਂ ਦੇ ਲਈ ਅੱਜ ਦੇ ਦਿਨ ਨੂੰ ਬੈਸਟ ਬਣਾਉਣ ਲਈ ਆਪਣੇ ਈਸ਼ਟ ਨੂੰ ਸਵੇਰ ਤੋਂ ਮੱਥਾ ਟੇਕ ਕੇ ਦਿਨ ਦੀ ਸ਼ੁਰੂਆਤ ਕਰੋ। ਗ੍ਰਹਿਾਂ ਦੇ ਮੁਤਾਬਕ ਕਿਉਂਕਿ ਬ੍ਰਹਿਸਪਤ ਲਗਨ 'ਚ ਹੈ, ਮੋਟਾਪੇ ਦੇ ਨਾਲ ਕੋਈ ਪਰੇਸ਼ਾਨੀ ਆ ਰਹੀ ਹੈ, ਅੰਦਰੋਂ ਮਸਲਸ ਪ੍ਰੋਬਲਮ ਆ ਰਹੀ ਹੈ, ਤਾਂ ਸੈਰ ਜ਼ਰੂਰ ਕਰਨੀ ਚਾਹੀਦੀ ਹੈ ਤੁਹਾਨੂੰ। ਇਹਦੇ ਨਾਲ ਬੁੱਧ ਸ਼ੁੱਕਰ ਦੋਨੋਂ ਸ਼ੁਭ ਹੋ ਜਾਂਦੇ ਆ। ਦਹੀਂ ਧਾਰਮਿਕ ਸਥਾਨ ਤੇ ਅੱਜ ਰੱਖ ਸਕਦੇ ਹੋ। ਜੈਮਿਨੀ ਮਿਥੁਨ ਰਾਸ਼ੀ, ਗੁੱਸਾ ਹਮੇਸ਼ਾ ਕਹਿ ਰਹੇ ਹਾਂ, ਜਦੋਂ ਤੱਕ ਮੰਗਲ ਲਗਨ 'ਚ ਆ, ਉਹ ਵੀ ਵੱਕਰੀ ਹੈ, ਸਿਹਤ ਦੀ ਸੰਭਾਲ ਰੱਖਣੀ ਜ਼ਰੂਰੀ ਹੈ। ਬੀਪੀ ਦਾ ਵਧਣਾ ਘਟਣਾ ਸਰੀਰਕ ਪਰੇਸ਼ਾਨੀਆਂ ਹੀ ਦੇਵੇਗਾ ਤੇ ਅੰਦਰੋਂ ਲੱਗੇਗਾ ਕਿ ਬਸ ਜਾਨ ਜੀ ਹੋਈ ਨਹੀਂ ਹੈ। ਚਲੋ ਬੁੱਧ ਨੂੰ ਸ਼ੁਭ ਕਰਨਾ ਹੈ, ਹਰੀ ਮੂੰਗੀ ਪੰਛੀਆਂ ਨੂੰ ਪਾਓ। ਕੈਂਸਰ ਕਰਕ ਰਾਸ਼ੀ ਦੀ ਗੱਲ ਕਰੀਏ ਤਾਂ ਕਰਕ ਰਾਸ਼ੀ ਦੇ ਲਈ ਸਿਤਾਰੇ ਜੋ ਚੱਲਦੇ ਪਏ ਆ ਗ੍ਰਹਿਾਂ ਦੇ ਮੁਤਾਬਕ ਥੋੜ੍ਹੇ ਬਹੁਤੇ ਦੇ ਸਿਹਤ ਨੂੰ ਲੈ ਕੇ ਤੁਹਾਡੀ ਵੀ ਪਰੇਸ਼ਾਨੀ ਵਾਲੀ ਆ। ਨਕਸ਼ਤਰ ਕੇਤੂ ਦਾ ਏ, ਕੁੱਤੇ ਨੂੰ ਰੋਟੀ ਹਲਕਾ ਜਿਹਾ ਸਰੋਂ ਦਾ ਤੇਲ ਲਾ ਕੇ ਅੱਜ ਤੁਸੀਂ ਪਾ ਦੇਣੀ ਹੈ। ਰੈੱਡ ਕਲਰ ਦਾ ਰੁਮਾਲ ਆਪਣੇ ਕੋਲ ਰੱਖਣਾ, ਕਿੱਦਾਂ ਦੀ ਵੀ ਡਿਪਰੈਸ਼ਨ ਟੈਨਸ਼ਨ ਹੈ ਬਿਲਕੁਲ ਠੀਕ ਹੋ ਜਾਏਗੀ। ਲੀਓ ਸਿੰਘ ਰਾਸ਼ੀ ਦੀ ਗੱਲ ਕਰੀਏ ਤਾਂ ਗੁੱਸਾ ਤੁਹਾਨੂੰ ਵੀ ਨਹੀਂ ਕਰਨਾ ਚਾਹੀਦਾ, ਜਿੱਦ ਕੇ ਅੜ ਕੇ ਕੰਮ ਕੋਈ ਨਾ ਕਰੋ ਤੇ ਮਾਂ ਦੇ ਆਸ਼ੀਰਵਾਦ ਲੈ ਕੇ ਦਿਨ ਦੀ ਸ਼ੁਰੂਆਤ ਕਰੋ। ਕਿਤੇ ਯਾਤਰਾ ਤੇ ਜਾ ਰਹੇ ਹੋ, ਕਿਤੇ ਵੀ ਕੋਈ ਵੀ ਕੰਮ ਕਰਨ ਘਰ ਤੋਂ ਦੂਰ ਜਾ ਰਹੇ ਹੋ, ਥੋੜ੍ਹੀ ਚਾਂਦੀ ਆਪਣੇ ਕੋਲ ਰੱਖ ਲਓ। ਵਰਗੋ ਜਾਨੀ ਕੰਨਿਆ ਰਾਸ਼ੀ ਦੀ ਗੱਲ ਕਰੀਏ ਤਾਂ ਕੰਨਿਆ ਰਾਸ਼ੀ ਵਾਲਿਆਂ ਦੇ ਲਈ ਸਿਤਾਰੇ ਤਕਰੀਬਨ ਬੁੱਧ ਦੀ ਐਨਰਜੀ ਸ਼ੁਭ ਕਰਨ ਵਾਲੇ ਹੀ ਆ। ਭਾਵੇਂ ਕੇਤੂ ਦਾ ਨਕਸ਼ਤਰ ਹੈ ਪਰ ਭਰਪੂਰ ਸਾਥ ਰਹੇਗਾ ਪਰਿਵਾਰ ਦਾ ਵੀ। ਕੋਈ ਘਰ ਮਕਾਨ ਗੱਡੀ ਦੇਖ ਰਹੇ ਹੋ ਤਾਂ ਲਈ ਜਾਏਗੀ ਬੜੀ ਸੌਖੀ। ਰਸੋਈ 'ਚ ਬੈਠ ਕੇ ਖਾਣਾ ਜ਼ਰੂਰ ਖਾਣਾ ਤੇ ਆਪਣੇ ਘਰੇਲੂ ਖਰਚਿਆਂ ਨੂੰ ਬੈਲੈਂਸ ਕਰਕੇ ਰੱਖੋ, ਨਹੀਂ ਤਾਂ ਵਾਧੂ ਖਰਚੇ ਪਰੇਸ਼ਾਨ ਕਰਨਗੇ, ਆਰਥਿਕ ਸਥਿਤੀ ਨੂੰ ਕਮਜ਼ੋਰ ਕਰ ਸਕਦੇ ਆ। ਲਿਬਰਾ ਤੁਲਾ ਰਾਸ਼ੀ ਦੇ ਲਈ ਸਿਤਾਰੇ ਅੱਛੇ ਆ, ਪ੍ਰੇਮ ਸੰਬੰਧਾਂ ਲਈ ਹੋਰ ਵੀ ਅੱਛੇ ਆ, ਕੰਮਕਾਰ ਲਈ ਵੀ ਅੱਛੇ ਆ। ਜਿੰਨੀ ਮਿਹਨਤ ਨਾਲ ਜਿਹੜਾ ਕੰਮ ਕਰੋਗੇ ਉਸ ਦਾ ਫਲ ਉਨਾ ਹੀ ਜ਼ਿਆਦਾ ਵਧੀਆ ਤੁਹਾਨੂੰ ਮਿਲ ਸਕਦਾ ਹੈ। ਵਿਦਿਆਰਥੀਆਂ ਨੂੰ ਥੋੜ੍ਹਾ ਪੜ੍ਹਾਈ ਵੱਲ ਧਿਆਨ ਦਿਓ, ਹਲਕੇ ਵਿੱਚ ਲੈਣਾ ਨੁਕਸਾਨ ਕਰੇਗਾ, ਕਿਤਾਬਾਂ ਪੜ੍ਹੋ ਤਾਂ ਹੀ ਸ਼ੁਭ ਫਲ ਮਿਲੇਗਾ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ, ਕੇਤੂ ਦਾ ਨਕਸ਼ਤਰ ਠੀਕ ਠਾਕ ਹੈ, ਬਾਹਰ ਖਾਣੇ ਦਾ ਪ੍ਰੋਗਰਾਮ ਬਣ ਸਕਦਾ, ਫੈਮਿਲੀ ਨਾਲ ਘੁੰਮਣ ਫਿਰਨ ਵੀ ਜਾ ਸਕਦੇ ਹੋ। ਮੰਗਲ ਦੀ ਐਨਰਜੀ ਸ਼ੁਭ ਕਰਨ ਲਈ ਪਤਾਸੇ ਦਾ ਸੇਵਨ ਕਰ ਲਓ ਤੇ ਕੇਤੂ ਨੂੰ ਸ਼ੁਭ ਕਰਨ ਦੇ ਲਈ ਕਾਲੇ ਚਿੱਟੇ ਤਿਲ ਮੁੱਠੀ ਕੁ ਲੈ ਕੇ ਚਲਦੇ ਪਾਣੀ ਵਿੱਚ ਸੁੱਟ ਦਿਓ, ਮਾਂ ਦੀ ਸਿਹਤ ਵੀ ਠੀਕ ਹੋ ਜਾਏਗੀ। ਸੈਜੀਟੇਰੀਅਸ ਧਨੂ ਰਾਸ਼ੀ, ਅੱਛੀ ਰਹੇਗਾ ਦਿਨ, ਬਹੁਤ ਵਧੀਆ। ਧਾਰਮਿਕ ਸੋਚ, ਸਾਤਵਿਕ ਸੋਚ ਬਣੀ ਰਹੇਗੀ, ਮਨ ਖੁਸ਼ ਹਰ ਤਰ੍ਹਾਂ ਦੀਆਂ ਪਰਿਸਥਿਤੀਆਂ ਤੇ ਸਥਿਤੀਆਂ ਨੂੰ ਲੈ ਕੇ, ਤੇ ਕਿਸੇ ਦੀ ਮਦਦ ਕਰਨ ਤੇ ਮਨ ਦੀ ਐਨਰਜੀ ਵੀ ਹੋਰ ਸ਼ੁਭ ਫਲ ਦੇਵੇ। ਇਸ ਦੇ ਲਈ ਥੋੜ੍ਹਾ ਹਰ ਕਿਸੇ ਦੀ ਗੱਲ ਵੀ ਸੁਣ ਲੈਣੀ ਚਾਹੀਦੀ ਹੈ। ਦਿਮਾਗੀ ਰਿਲੈਕਸ ਲੈਣ ਦੇ ਲਈ ਫਟਕੜੀ ਵਾਲੇ ਪਾਣੀ ਦੀ ਕੁਰਲੀ ਕਰ ਸਕਦੇ ਹੋ। ਕੈਪਰੀਕੌਨ ਮਕਰ ਰਾਸ਼ੀ, ਥੋੜ੍ਹੀ ਜਿਹੀ ਉਦਾਸੀ, ਥੋੜ੍ਹੀ ਜਿਹੀ ਪਰੇਸ਼ਾਨੀ ਹੋਈ ਤੁਹਾਨੂੰ ਚੰਦਰ ਦੇ 8ਵੇਂ ਸਥਾਨ ਵਿੱਚ ਬੈਠਣ ਕਰਕੇ। ਚੰਦਰ 8ਵੇਂ 'ਚ ਹੈ ਤਾਂ ਥੋੜ੍ਹੇ ਜਿਹੇ ਚੌਲ ਲਓ, ਮੁੱਠੀ ਕੁ ਜਲ ਪ੍ਰਵਾਹ ਕਰ ਦਿਓ, ਵਧੀਆ ਹੋ ਜਾਏਗਾ। ਦੂਜਾ ਮੱਥੇ ਤੇ ਦੁੱਧ ਲਾਓ। ਤੀਜਾ, ਜ਼ਰੂਰੀ ਨਾ ਹੋਵੇ ਤਾਂ ਘਰ ਤੋਂ ਲੰਬੀ ਯਾਤਰਾ ਨਾ ਕਰੋ ਤੇ ਹਲਕਾ ਜਿਹਾ ਮਿਊਜ਼ਿਕ ਸੁਣ ਲਓ। ਅਕਿਊਰਸ ਯਾਨੀ ਕੁੰਭ ਰਾਸ਼ੀ ਵਾਲਿਆਂ ਦੀ ਗੱਲ ਕਰੀਏ ਤਾਂ ਕੁੰਭ ਰਾਸ਼ੀ ਵਾਲਿਆਂ ਦੇ ਸੂਰਜ ਬੁੱਧ ਸ਼ਨੀ ਲਗਨ 'ਚ, ਚੰਦਰ 7ਵੇਂ ਸਥਾਨ 'ਚ, ਸਿਤਾਰੇ ਚੰਗੇ ਆ, ਦਿਨ ਅੱਛਾ ਹੈ, ਵਿਦੇਸ਼ ਤੋਂ ਪੈਸਾ ਆ ਸਕਦਾ, ਕਿਸੇ ਤੋਂ ਰੁਕਿਆ ਪੈਸਾ ਲੈਣਾ ਸੀ ਉਹ ਵੀ ਮਿਲ ਜਾਏਗਾ। ਕੰਮਕਾਰ ਦੀ ਸਥਿਤੀ ਸਹੀ ਰਹੇਗੀ। ਦਹੀਂ ਲੈ ਕੇ ਥੋੜ੍ਹਾ ਜਿਹਾ ਤੁਸੀਂ ਵੀ ਧਾਰਮਿਕ ਸਥਾਨ ਤੇ ਰੱਖ ਸਕਦੇ ਹੋ, ਗਾਂ ਨੂੰ ਹਰਾ ਚਾਰਾ ਵੀ ਪਾ ਸਕਦੇ ਹੋ। ਧੁੱਪ 'ਚ ਸਿਰ ਢੱਕ ਕੇ ਰੱਖੋ ਤੇ ਸੂਰਜ ਬੁੱਧ ਸ਼ਨੀ ਦੀ ਯੁਤੀ ਕਿਸੇ ਤਰ੍ਹਾਂ ਦਾ ਕੋਈ ਕੋਰਟ ਕੇਸ ਨਾ ਪਵੇ, ਇਸ ਦੇ ਲਈ ਆਪਣੇ ਪੇਪਰ ਵਰਕ ਬਿਲਕੁਲ ਐਨ ਸਹੀ ਕਰਕੇ ਰੱਖੋ। ਪਾਇਸਿਸ ਯਾਨੀ ਮੀਨ ਰਾਸ਼ੀ ਦੀ ਗੱਲ ਕਰੀਏ ਤਾਂ ਮੀਨ ਰਾਸ਼ੀ ਵਾਲਿਆਂ ਦੇ ਲਈ ਚੰਦਰ 6ਵੇਂ ਸਥਾਨ ਵਿੱਚ ਹੈ, ਰਾਤ ਨੂੰ ਦੁੱਧ ਦਾ ਸੇਵਨ ਨਹੀਂ ਕਰਨਾ, ਚੰਗਾ ਰਹੇਗਾ। ਪਿਤਾ ਦੀ ਸਿਹਤ ਦਾ ਧਿਆਨ ਵੀ ਦਿੱਤਾ ਜਾਵੇ ਤੇ ਮਾਤਾ ਪਿਤਾ ਦੀ ਸਲਾਹ ਨਾਲ ਰਿਸ਼ਤਿਆਂ ਨੂੰ ਵੀ ਅੱਗੇ ਵਧਾਇਆ ਜਾਵੇ, ਕੰਮਕਾਰ ਨੂੰ ਵੀ ਅੱਗੇ ਵਧਾਇਆ ਜਾਵੇ। ਤੁਹਾਡੀ ਕੀਤੀ ਗਈ ਜਲਦਬਾਜ਼ੀ ਪਰੇਸ਼ਾਨੀਆਂ ਤੇ ਬਦਨਾਮੀ ਦੋਨੋਂ ਹੀ ਕਰ ਸਕਦੀ ਆ, ਤਾਂ ਇਸ ਕਰਕੇ ਥੋੜ੍ਹਾ ਟਾਈਮ ਦਿਓ ਆਪਣੇ ਆਪ ਨੂੰ, ਹਰ ਰਿਸ਼ਤੇ ਨੂੰ ਤੇ ਪਰਿਵਾਰ ਨੂੰ ਨਾਲ ਲੈ ਕੇ ਚੱਲੋ। ਵਾਧੂ ਜੀ ਖੱਜਲ ਖੁਆਰੀ ਹੋਵੇ ਤਾਂ ਛੋਟੀਆਂ ਛੋਟੀਆਂ ਗੋਲੀਆਂ ਆਟੇ ਦੀਆਂ ਬਣਾ ਕੇ ਮੱਛੀਆਂ ਨੂੰ ਪਾ ਦਿਓ, 2, 4, 10, 12 ਜਿੰਨੀਆਂ ਵੀ ਤੁਸੀਂ ਪਾ ਸਕਦੇ ਹੋ। ਠੀਕ ਇਹ ਸੀ ਜੀ ਕਿ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪਾਂ ਤੁਹਾਨੂੰ ਦੱਸਿਆ ਕਿ ਗ੍ਰਹਿਾਂ ਨੂੰ ਆਪਾਂ ਕਿੱਦਾਂ ਸ਼ੁਭ ਕਰ ਸਕਦੇ ਹਾਂ, ਸਹੀ ਕਰ ਸਕਦੇ ਹਾਂ, ਤਾਂ ਕਿ ਇਹਨਾਂ ਦਾ ਸ਼ੁਭ ਫਲ ਵੀ ਸਾਨੂੰ ਮਿਲਦਾ ਰਹੇ। ਕਈ ਵਾਰੀ ਅਸੀਂ ਦੇਖਦੇ ਹਾਂ ਕਿ ਬੱਚੇ ਸਾਡੇ ਤੇ ਬੜੇ ਹਾਵੀ ਹੋ ਜਾਂਦੇ ਆ, ਗੱਲ ਵੀ ਨਹੀਂ ਕਰਨ ਦਿੰਦੇ, ਸੁਣਦੇ ਤਾਂ ਚਲੋ ਹੈ ਹੀ ਨਹੀਂ ਹੈ। ਤੇ ਅੱਜ ਕੱਲ੍ਹ ਹੁਣ ਬੱਚਿਆਂ ਦੇ ਫਰਵਰੀ 'ਚ ਪੇਪਰ ਵੀ ਸ਼ੁਰੂ ਹੋ ਜਾਣਾ, ਮਾਂ ਪਿਓ ਨੂੰ ਬੜੀ ਟੈਨਸ਼ਨ, ਬੜੀ ਪਰੇਸ਼ਾਨੀ ਬੱਚਿਆਂ ਦੇ ਪੇਪਰਾਂ ਦੀ। ਆਪਣੇ ਬੱਚਿਆਂ ਨੂੰ ਘਰ ਦੀ ਪੂਰਬ ਦਿਸ਼ਾ ਵਿੱਚ ਸੁਆਉਣਾ ਸ਼ੁਰੂ ਕਰੋ। ਪੂਰਬ ਦਿਸ਼ਾ ਸੂਰਜ ਦੀ ਮੰਨੀ ਜਾਂਦੀ ਹੈ। ਸੂਰਜ ਇੱਕ ਜੇ ਉਹ ਤਪਦਾ ਹੈ ਤਾਂ ਹੀ ਉਹ ਸਫਲਤਾ ਪ੍ਰਾਪਤ ਕਰਦਾ। ਤਾਂ ਬੱਚੇ ਦੇ ਦਿਮਾਗ 'ਚ ਇੱਕ ਚੀਜ਼ ਹੁੰਦੀ ਹੈ ਕਿ ਮਿਹਨਤ ਕਰਕੇ ਹੀ ਹਰ ਚੀਜ਼ ਮਿਲਦੀ ਹੈ। ਸਾਊਥ ਦੱਖਣ ਦਿਸ਼ਾ 'ਚ ਬਿਲਕੁਲ ਨਾ ਪਵਾਓ, ਵੈਸਟ 'ਚ ਵੀ ਪਵਾ ਸਕਦੇ ਹੋ, ਪਰ ਪੂਰਬ ਦਿਸ਼ਾ ਬੱਚਿਆਂ ਦੇ ਲਈ ਸਭ ਤੋਂ ਬੈਸਟ ਮੰਨੀ ਜਾਂਦੀ ਆ। ਪੂਰਬ ਦਿਸ਼ਾ ਵਿੱਚ ਬੱਚਿਆਂ ਨੂੰ ਪਾਉਣ ਤੇ ਦਿਮਾਗੀ ਤੌਰ ਤੇ ਵੀ ਠੀਕ, ਮਾਨਸਿਕ ਤੌਰ ਤੇ ਵੀ ਠੀਕ, ਤੇ ਸੂਰਜ ਦੀ ਐਨਰਜੀ ਯਾਨੀ ਕੌਨਫੀਡੈਂਸ ਵੀ ਵਧਾਉਂਦੀ ਹੈ। ਠੀਕ ਹੈ ਜੀ, ਤੇ ਬੱਚੇ ਹਾਵੀ ਵੀ ਨਹੀਂ ਹੁੰਦੇ ਪਰਿਵਾਰ ਤੇ। ਸਮਾਂ ਇਜਾਜ਼ਤ ਦਾ, ਆਪ ਸਭ ਦਾ ਅੱਜ ਦਾ ਦਿਨ ਅੱਛਾ ਜਾਵੇ। ਸਤਿ ਸ਼੍ਰੀ ਅਕਾਲ।